ਮਾਝ ਮਹੱਲਾ ਪੰਜਵਾਂ। ਮਨ ਤਨ ਰਤਾ ਰਾਮ ਪਿਆਰੇ।
ਸਾਡਾ ਮਨ ਵੀ ਤਨ ਵੀ ਪਿਆਰੇ ਰਾਮ ਪਰਮੇਸ਼ਰ ਤੋਂ ਰੰਗਿਆ ਹੋਇਆ ਹੈ।
ਸਰਬਸ ਦੀਜੈ ਆਪਣਾ ਵਾਰੇ।
ਜਿਨ੍ਹਾਂ ਦਾ ਰੰਗਿਆ ਹੋਇਆ ਉਹਨਾਂ ਦੇ ਤਾਈਂ ਆਪਣੇ ਸਰਬੰਸ ਪੁੱਤਰ ਧਨ ਲਖਮੀ ਸਭ ਕੁਰਬਾਨ ਕਰ ਦਿੰਦੇ ਉਹਨਾਂ ਦੇ ਉੱਪਰ। ਸੋ ਸਰਵ ਦੀਜੈ
ਸਰਬਸ ਦੀਜੈ ਆਪਣਾ ਵਾਰੇ।
ਆਪਣਾ ਤਨ ਮਨ ਧਨ ਜਿਹੜਾ ਸਰਬੰਸ ਹੈ ਉਸ ਪਰਮੇਸ਼ਰ ਤੋਂ ਕੁਰਬਾਨ ਕਰ ਦਈਏ ਜੀ।
ਆਠ ਪਹਿਰ ਗੋਬਿੰਦ ਗੁਣ ਗਾਈਐ।
ਅੱਠੇ ਪਹਿਰ ਗੋਬਿੰਦ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਰਹੀਏ।
ਵਿਸਰ ਨ ਕੋਈ ਸਾਸਾ ਜੀ।
ਜਦੋਂ Kirtan ਤੋਂ ਹਟ ਜਾਈਏ ਸਾਹ ਵਿੱਚ ਵੀ ਐਵੇਂ ਨਾ ਭੁੱਲਣ ਲਈਏ, ਕੋਈ ਸਾਧ ਵਿਸਰ ਨਾ ਦਈਏ, ਐਸਾ Simran ਦਾ ਪ੍ਰਵਾਹ ਪੈ ਜਾਵੇ।
ਸੋਈ ਸਾਜਨ ਮੀਤ ਪਿਆਰਾ।
ਸਾਡਾ ਤਾਂ ਭਾਈ ਇਸ ਲੋਕ ਦਾ ਸੱਜਣ ਉਹ ਪਰਲੋਕ ਦਾ ਮਿੱਤਰ ਉਹ ਪਿਆਰਾ ਉਹ ਸਾਡਾ ਹੈ। ਮਨ ਬਾਣੀ ਸਰੀਰ ਕਰਕੇ ਕੋਈ ਸੱਜਣ ਮੰਨਦਾ ਹੈ, ਮਿੱਤਰ ਚਾਹੁੰਦਾ ਹੈ, ਪਿਆਰਾ ਮੰਨਦਾ ਹੈ।
ਰਾਮ ਨਾਮ ਸਾਧ ਸੰਗ ਵਿਚਾਰਾ।
ਜੋ ਰਾਮ ਦੇ ਨਾਮ ਨੂੰ ਸਭ ਸੰਗਤ ਵਿਚਾਰਦਾ ਰਹਿੰਦਾ, ਅਸੀਂ ਤਾਂ ਉਸੇ ਨੂੰ ਸੱਜਣ ਮਿੱਤਰ ਪਿਆਰਾ ਜਾਣਦੇ ਹਾਂ। ਸੱਜਣ ਉਹ ਹੁੰਦਾ ਹੈ ਜਿਹਦੇ ਨਾਲ ਪਿਆਰ ਆਪ ਕਰੀਏ ਤੇ ਪਿਆਰ ਕਰੇ। ਸੱਜਣ ਮਿੱਤਰ ਹੁੰਦਾ ਜਿਹਦੇ ਨਾਲ ਪਿਆਰ ਨਾ ਕਰੀਏ ਫੇਰ ਵੀ ਪਿਆਰ ਕਰੇ। ਪਿਆਰਾ ਉਹ ਹੁੰਦਾ ਹੈ ਜਿਹਦੇ ਨਾਲ ਭਾਵੇਂ ਬੈਰ ਕਰੀਏ ਫੇਰ ਵੀ ਪ੍ਰੇਮ ਨਿਭਾਵੇ। ਇਹ ਮਨਵਾਨ ਸਰੀਰ ਕਰਕੇ ਸਾਡਾ ਸੱਜਣ ਮਿੱਤਰ ਪਿਆਰਾ ਹੈ। ਸੱਜਣ ਸਰਵਣ ਕਰਨ ਵਾਲਾ ਸਾਡਾ ਪਿਆਰਾ ਹੈ, ਮਿੱਤਰ ਵਿਰਾਗ ਵੇਖ ਵਾਲਾ ਹੈ, ਇਹ ਪਿਆਰਾ ਜਾਨਵਾਨ ਹੈ ਸਾਡਾ।
ਰਾਮ ਨਾਮ ਸਾਧ ਸੰਗ ਵਿਚਾਰਾ।
ਜਿਹੜਾ ਰਾਮ ਦੇ ਨਾਮ ਨੂੰ ਸਾਧ ਸੰਗਤ ਮਿਲ ਕਰਕੇ ਵਿਚਾਰਦਾ ਹੈ,
ਸਾਧੂ ਸੰਗ ਤਰੀਜੈ ਸਾਗਰ।
ਉਹ ਸਾਧ ਸੰਗਤ ਦੀ ਕਿਰਪਾ ਕਰਕੇ ਸੰਸਾਰ ਸਮੁੰਦਰ ਤਰ ਜਾਈਦਾ ਹੈ।
ਕਟੀਐ ਜਮ ਕੀ ਫਾਸਾ ਜੀ।
ਮਹਾਰਾਜ ਸੰਸਾਰ ਸਮੁੰਦਰ ਦਾ ਤਰਨ ਦਾ ਕੀ ਅਰਥ ਹੈ? ਮਹਾਰਾਜ ਕਹਿੰਦੇ ਭਾਈ ਜਮਾਂ ਦੀ ਫਾਹੀ ਕੱਟੀ ਜਾਂਦੀ ਹੈ, ਮੁੜ ਕੇ ਕਾਲ ਫਾਸ ਦੇ ਵਿੱਚ ਵੀ ਜਿਨ੍ਹਾਂ ਜਿਨ੍ਹਾਂ ਗੁਰੂ ਸਾਹਿਬ ਦੀ ਜੇ ਜੇ ਪੰਥ ਉਨ ਕੋ ਕਰੇ, ਪਾਪ ਤਾਪ ਤਿਨ ਕੇ ਪ੍ਰਭ ਹਰੇ, ਦੂਖ ਕਬੂ ਨਾ ਸੰਤਾਏ, ਕਾਲ ਜਾਲ ਕੇ ਵਿੱਚ ਨਾ ਆਏ।
ਚਾਰ ਪਦਾਰਥ ਹਰ ਕੀ ਸੇਵਾ।
ਹਰੀ ਅਕਾਲ ਪੁਰਖ ਦੀ ਸੇਵਾ ਭਗਤੀ, ਜੋ ਨਿਮਰਤਾ ਨਾਲ ਪਰਮੇਸ਼ਰ ਦਾ Simran ਕਰਨਾ ਹੈ, ਉਹਦੇ ਵਿੱਚ ਚਾਰੇ ਧਰਮ ਦੀ ਕਾਮਨਾ ਪੂਰੀਆਂ, ਪਦਾਰਥ ਦੀ ਮੁਕਤੀ, ਇਹ ਮਹਾਰਾਜ ਹਰੀ ਦੀ ਸੇਵਾ ਭਗਤੀ ਤੋਂ ਚਾਰੇ ਪਦਾਰਥ ਮਿਲ ਜਾਂਦੇ ਆ।
ਪਾਰ ਜਾਤ ਜਪ ਅਲਖ ਅਭੇਵਾ।
ਇੱਕ ਪ੍ਰਕਾਰ ਪਾਰ ਜਾਤ ਜੇ ਕਲਪਤਰ ਬਿਰਛ ਦੀ ਲੋੜ ਰੱਖਦੇ ਹੋ, ਇਹ ਕਲਪਤਰ ਬਿਰਛ ਮਹਾਰਾਜ ਸਾਡੇ ਕੋਲੇ ਚਾਹੀਦਾ ਹੈ ਤਾਂ ਕਹਿੰਦੇ ਹਨ
ਜਪ ਅਲਖ ਅਭੇਵਾ।
ਇਹੋ ਹੀ ਕਲਪਤਰ ਬਿਰਛ ਹੈ ਜਿਹੜਾ ਜਪਣਾ ਮਹਾਰਾਜ ਦੇ ਨਾਮ ਦਾ ਅਲੱਖ ਅਸ਼ੁੱਧ ਮਨ ਕਰਕੇ ਇਹ ਲਿਖਿਆ ਨਹੀਂ ਜਾਂਦਾ, ਸਤਿਗੁਰਾਂ ਤੋਂ ਬਿਨਾਂ ਜਿਹਦਾ ਭੇਤ ਨਹੀਂ ਪਾਇਆ ਜਾਂਦਾ, ਉਹਦਾ ਜਿਹੜਾ ਜਾਪ ਹੈ ਉਹ ਕਲਪਤਰ ਬਿਰਛ ਹੈ। ਪਾਰ ਜਾਤ ਘਰ ਆਂਗਨ ਮੇਰੇ, ਉਹ ਸਾਡੇ ਘਰ ਦੇ ਵਿਹੜੇ ਦੇ ਅੰਦਰ ਇਹ ਕਲਪਤਰ ਬਿਰਛ ਮਹਾਰਾਜ ਦਾ ਪ੍ਰੇਮ ਲੱਗਾ ਹੋਇਆ ਜਿਹੜਾ।
ਕਾਮ ਕ੍ਰੋਧ ਕਿਲਵਿਖ ਗੁਰ ਕਾਟੇ।
ਸ਼ਰਮ ਨਹੀਂ ਕਾਮ ਦਾ ਫੁਰਨਾ ਜਿਹੜਾ ਸੀ, ਜਿਸ ਕਰਕੇ ਸਾਰੀ ਦੁਨੀਆ 'ਚ ਨਿਰਲੱਜ ਹੋ ਕੇ ਤੁਰਿਆ ਕਰ ਫਿਰਨਾ ਸੀ। ਸ਼ਰਮ ਨਹੀਂ ਕਾਮੀ ਪੁਰਖ ਨੂੰ ਹੁੰਦੀ, ਡਰ ਨਹੀਂ ਕਾਮੀ ਪੁਰਖ ਨੂੰ ਹੁੰਦਾ, ਨਿਰਲੱਜ ਹੋ ਕਰਕੇ ਭਟਕਦਾ ਫਿਰਦਾ ਰਹਿੰਦਾ ਹੈ। ਸੋ ਕਾਮ ਅਤੇ ਕ੍ਰੋਧ ਤੀਖਣ ਬਿਰਤੀ ਨਾਲ ਉਹਦੇ ਵੱਡੇ ਬਜ਼ੁਰਗਾਂ ਦੀ ਵੀ ਨਿਰਾਦਰੀ ਕਰ ਦਿੰਦਾ ਹੈ, ਮਾਂ ਦਾ ਵੀ ਗਲ ਵੱਢਣ ਨੂੰ ਤਿਆਰ ਹੋ ਜਾਂਦਾ ਕ੍ਰੋਧੀ ਪੁਰਖ ਜਿਹੜਾ ਹੈ।
ਕ੍ਰੋਧ ਕਿਲਵਿਖ ਗੁਰ ਕਾਟੇ।
ਇਹਦੇ ਵਿੱਚ ਚਾਰ ਪ੍ਰਕਾਰ ਦੇ ਪਾਪ, ਸ਼ਰਾਬ ਪੀਣੀ ਤੇ ਸੋਨੇ ਦੀ ਚੋਰੀ ਕਰਨੀ, ਗੁਰੂ ਦੀ ਸੇਜਾ ਦਾ ਦਮਨ ਕਰਨਾ ਅਤੇ ਇਸ ਪ੍ਰਕਾਰ ਬ੍ਰਾਹਮਣ ਨੂੰ ਮਾਰਨਾ, ਇਹ ਚਾਰ ਪਾਪ ਵੀ ਮਹਾਰਾਜ ਸਾਹਿਬ ਘੱਟ ਦਿੱਤੇ ਉਹਨਾਂ ਦੇ ਮੇਟ ਦਿੱਤੇ।
ਪੂਰਨ ਹੋਈ ਆਸਾ ਦੂਰ।
ਉਹਨਾਂ ਦੀਆਂ ਸਾਰੀਆਂ ਆਸਾਂ ਪੂਰੀਆਂ ਹੋ ਗਈਆਂ। ਸੱਚੇ ਪਾਤਸ਼ਾਹ ਨੇ ਐਸੀ ਕਿਰਪਾਲਤਾ ਕੀਤੀ।
ਪੂਰਨ ਭਾਗ ਭਏ ਜਿਸ ਪ੍ਰਾਣੀ।
ਜਿਸ ਪੁਰਾਣਾ ਧਾਰੀ ਜੀਵ ਦੇ ਬਹੁਤ ਪੂਰਨ ਚੰਗੇ ਭਾਗ ਜਾਗੇ ਆ ਪੂਰੇ,
ਸਾਧ ਸੰਗ ਮਿਲੇ ਸਾਰੰਗ ਪਾਣੀ।
ਉਹਨਾਂ ਨੂੰ ਸਾਧ ਸੰਗਤ ਦੀ ਕਿਰਪਾ ਕਰਕੇ ਸਾਰੰਗ ਨਾਮ ਧਨੁਖ ਨੂੰ ਪਾਣੀ ਹੱਥ ਵਿੱਚ ਧਾਰਨ ਵਾਲਾ ਪਰਮੇਸ਼ਰ ਸਗੁਣ ਸਰੂਪ ਨੂੰ ਧਾਰ ਕਰਕੇ ਦੈਂਤਾਂ ਨੂੰ ਸੰਘਾਰਨ ਵਾਲਾ, ਕੁਬੁੱਧੀ ਵਾਲੇ ਨੂੰ ਮੱਤ ਦੇਣ ਵਾਲਾ, ਇਹ ਸ਼ਸਤਰ ਧਾਰੀ ਉਹਨਾਂ ਨੂੰ ਪਰਮੇਸ਼ਰ ਮਿਲ ਗਿਆ ਹੈ। ਸਾਰੰਗ ਦੇ ਬੰਬੀਹੇ ਨੂੰ ਸ਼ਾਂਤੀਪੂਰਨ ਪਾਣੀ ਮਿਲ ਜਾਵੇ, ਐ ਉਹਨਾਂ ਨੂੰ ਪਰਮੇਸ਼ਰ ਮਿਲ ਗਿਆ ਹੈ। ਸਾਰੰਗ ਨਾਲ ਸੋਚ ਦਾਈ ਅੰਗਾਂ ਆਦਿਕ ਪਾਣੀ ਹੱਥਾਂ ਵਿੱਚ ਦੇਣ ਵਾਲਾ ਜੋ ਚੇਤਨ ਹੈ, ਸਾਧ ਸੰਗਤ ਉਹਨਾਂ ਨੂੰ ਪ੍ਰਾਪਤ ਹੋ ਗਿਆ ਹੈ।
ਨਾਨਕ ਨਾਮ ਵਸਿਆ ਜਿਸ ਅੰਤਰ।
ਜਿਸ ਪੁਰਖ ਦੇ ਹਿਰਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਮਹਾਰਾਜ ਦਾ ਨਾਮ ਭਾਈ ਵਸ ਗਿਆ ਹੈ।
ਪ੍ਰਵਾਨ ਗ੍ਰਸਤ ਉਦਾਸਾ ਦੂਰ।
ਜੋ ਗ੍ਰਸਤ ਵਿੱਚ ਤਾਂ ਵੀ ਪ੍ਰਮਾਣ ਨਹੀਂ, ਜੋ ਉਦਾਸ ਰਹਿੰਦਾ ਦਰਖਤ ਰਹਿੰਦਾ ਤਾਂ ਵੀ ਪ੍ਰਮਾਣ ਨਹੀਂ ਹੈ। ਉਹਦਾ ਫੈਸਲਾ ਹੈ ਦਰਖਤ ਪੁਣਾ ਵੀ ਤੇ ਗ੍ਰਸਤ ਵਿੱਚ ਵੀ ਉਹ ਪ੍ਰਮਾਣ ਗ੍ਰਸਤ ਵਿੱਚ ਰਹਿ ਕੇ ਉਪਰਾਧ ਰਹਿੰਦੇ ਹੈ। ਗੁਰੂ ਨੇ ਸਦਾ ਹਰ ਜਨ ਉਦਾਸੀ, ਹਰੀ ਦੇ ਜਨ ਗ੍ਰਸਤ ਵਿੱਚ ਰਹਿ ਕੇ ਉਪਰਾਧ ਰਹਿੰਦੇ ਹੈ। ਇਸ ਪ੍ਰਕਾਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਕਰਕੇ ਪ੍ਰਮਾਣ ਨੀਤ ਹੈ। ਗ੍ਰਸਤ ਵਿੱਚ ਰਹਿੰਦੇ ਵੀ ਜਿਵੇਂ ਕਮਲ ਰਹੇ ਵਿੱਚ ਪਾਣੀ ਹੈ, ਜਿਵੇਂ ਕਮਲ ਪਾਣੀ ਚ ਨਿਰਲੇਪ ਰਹਿੰਦਾ ਹੈ, ਐ ਪਰਿਵਾਰ ਚ ਵਾਹਿਗੁਰੂ ਦੀ ਦਾਤ ਜਾਣ ਕੇ ਨਿਰਲੇਪ ਰਹਿੰਦੇ ਹਨ।
ਮਾਝ ਮਹੱਲਾ ਪੰਜਵਾਂ। ਸਿਮਰਤ ਨਾਮ ਹਿਰਦੈ ਸੁਖ ਪਾਇਆ।
ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਦਾ Simran ਕੀਤਾ, ਉਹਨਾਂ ਨੇ ਹਿਰਦੇ ਵਿੱਚ ਸੁਖ ਸਰੂਪ ਨੂੰ ਪਾ ਲਿਆ ਹੈ।
ਕਰ ਕਿਰਪਾ ਭਗਤੀ ਪ੍ਰਗਟਾਇਆ।
ਕਿਰਪਾ ਦ੍ਰਿਸ਼ਟੀ ਕਰਕੇ ਮਹਾਰਾਜ ਸਾਹਿਬ ਦੀ ਭਗਤੀ ਦੇ ਕੇ ਕੁੱਲ ਦੁਨੀਆ 'ਚ ਪ੍ਰਗਟ ਕਰਤਾ ਉਸ ਨੂੰ। ਜਿਵੇਂ ਸੂਰਜ ਚੜ੍ਹਿਆ ਲੁਕਦਾ ਨਹੀਂ, ਐ ਉਹਨਾਂ ਦਾ ਜੀਵਨ ਲੁਕਦਾ ਨਹੀਂ, ਸਾਰੀ ਦੁਨੀਆ ਵਿੱਚ ਜਾਣੇ ਗਏ ਹੋ। ਕਰ ਕਿਰਪਾ ਭਗਤੀ ਪ੍ਰਗਟਾਇਆ, ਕਿਰਪਾ ਕਰਕੇ ਗੁਰਾਂ ਨੂੰ ਭਗਤੀ ਤੇ ਲਾ ਕੇ ਵਾਹਿਗੁਰੂ ਦਾ ਸਰੂਪ ਪ੍ਰਗਟ ਕਰ ਦਿੱਤਾ।
ਸੰਤ ਸੰਗ ਮਿਲ ਹਰ ਹਰ ਜਪਿਆ।
ਜਿਨ੍ਹਾਂ ਨੇ ਮਹਾਰਾਜ ਦੀ ਸੰਗਤ ਨਾਲ ਮਿਲ ਕੇ ਹਰ ਪਰਮੇਸ਼ਰ ਦਾ ਜਾਪ ਕੀਤਾ ਹੈ,
ਬਿਨਸੇ ਆਲਸ ਰੋਗਾ ਦੂਰ।
ਉਹਨਾਂ ਨੂੰ ਜਿਹੜਾ ਆਲਸ ਕਰਨਾ, ਚੱਲ ਕਰ ਲਾਂਗੇ ਹੌਲੀ ਹੌਲੀ, ਐਡੀ ਛੇਤੀ ਕੀ ਕਰਨਾ ਹੈ, ਇਹ ਜਿਹੜੀ ਆਲਸ ਸੀ ਦਲਿੱਦਰ ਕਰ ਚੰਗੇ ਕੰਮ ਨੂੰ ਦਲਿੱਦਰ ਕਰ ਛੱਡਣਾ। ਕਬੀਰ ਸਾਹਿਬ ਕਹਿੰਦੇ ਕਾਲ ਕਰੰਤਾ ਅਗੋ ਕਰ ਰਬ ਕਰਤਾ ਸੋ ਕਾਲ, ਪਾਛੇ ਕੁਛ ਨਾ ਹੋਵੇ ਜੇ ਸੁਰ ਕਰ ਆਇਆ ਕਾਲ।
ਅਵੈ ਕਰੰਤਾ, ਇਹ ਕਾਲ ਜਿਹੜਾ ਕੱਲ੍ਹ ਨੂੰ ਕਰਿਆ ਚਾਹੁੰਦੇ ਅੱਜ ਹੀ ਕਰ ਲੈ, ਮਹਾਰਾਜ ਕਹਿੰਦੇ ਹਨ। ਤੇ ਅਬ ਕਰਤਾ ਜਿਹੜਾ ਹੁਣ ਕਰਨਾ ਉਦੋਂ ਵੀ ਸੌ ਕਾਲ ਨਾਲ ਸੀਘਰ ਦਾ, ਉਦੋਂ ਵੀ ਛੇਤੀ ਕਰ ਲੈ। ਪਾਛੇ ਕੁਛ ਨਾ ਹੋਵੇ ਵਿਸਰ ਕਰ ਆਵੇ ਕਾਲ, ਪਿੱਛੋਂ ਤੇਥੋਂ ਕੁਛ ਨਹੀਂ ਹੋਣਾ। ਜਦੋਂ ਕਾਲ ਦਾ ਸਮਾਂ ਆ ਗਿਆ ਫਿਰ ਕੀ ਕਰ ਸਕੇਗਾ? ਕੁਝ ਵੀ ਨਹੀਂ ਹੋ ਸਕਣਾ। ਇਸ ਪ੍ਰਕਾਰ ਇਹ ਜਿਹੜੀ ਆਲਸ ਸੀ ਨਾ ਚੰਗੇ ਕੰਮ ਨੂੰ ਦਲਿੱਦਰ ਕਰ ਛੱਡਣਾ, ਇਹ ਵੀ ਨਾਸ ਹੋ ਗਈ। ਅੱਗੇ
ਬਿਨਸੇ ਆਲਸ ਰੋਗਾ
ਹਉਮੈ ਲੜਿਆ ਰੋਗ ਸੀ, ਆਲਸ ਵੀ ਬੜੀ ਭਾਰੀ ਬਿਮਾਰੀ ਹੈ। ਚੰਗੇ ਕੰਮ ਨੂੰ ਚੰਗਾ ਦਲਿੱਦਰੀ, ਚੰਗਾ ਸਿਆਣਾ ਹੋਵੇ, ਚੰਗਾ ਜੋਰਾਵਰ ਹੋਵੇ ਸੀ ਕਰਕੇ ਫੇਰ ਆਲਸ ਕਰ ਛੱਡਣੀ, ਇਹ ਆਲਸ ਰੋਗ ਹੀ ਹੈ ਨਾ। ਸੋ ਉਹਨਾਂ ਦੇ ਆਲਸ ਆਦਿਕ ਰੋਗ ਸਭ ਨਾਸ ਹੋ ਗਏ। ਸੱਚੇ ਪਾਤਸ਼ਾਹ ਨੇ ਦਲਿੱਦਰ ਕਰ ਛੱਡਣਾ, ਭਜਨ Simran ਵੱਲੋਂ ਉਦਮੀ ਨਾ ਹੋਣਾ, ਇਹ ਸਭ ਉਹਨਾਂ ਦੇ ਰੋਗ ਸੀ। ਸੱਚੇ ਪਾਤਸ਼ਾਹ ਨੇ ਕੱਢ ਦਿੱਤੇ। ਉਦਮ ਕਰੇਂਦਿਆ ਜੀਉ ਤੂੰ, ਕਮਾਉਂਦਿਆ ਸੁਖ ਭੁੰਚ। ਮਹਾਰਾਜ ਕਹਿੰਦੇ ਉਦਮ ਕਰਨ ਵਾਲਾ ਜਿਉਂਦਾ ਹੋ ਜਾਏ ਤੂੰ, ਉਹ ਕਮਾਈ ਕਰਨ ਵਾਲਾ ਵਾਹਿਗੁਰੂ ਦੇ ਸੁੱਖ ਨੂੰ ਭੁੱਲ ਲਵੇ। ਧਿਆਨ ਲਿਆ ਤੂੰ ਪ੍ਰਭੂ ਮਿਲ, ਫਿਰ ਧਿਆਨ ਵਾਲਿਆ ਤੂੰ ਵਾਹਿਗੁਰੂ ਨੂੰ ਮਿਲ ਪਵੇਂ। ਨਾਨਕ ਉਤਰੀ ਚਿੰਤਾ ਦੀਆਂ ਸਾਰੀਆਂ ਚਿੰਤਾ ਉਤਰ ਗਈਆਂ। ਇਸ ਪ੍ਰਕਾਰ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਉਹਨਾਂ ਦੇ ਜਿਹੜਾ ਆਸ ਦਲਿੱਦਰ ਕਰ ਛੱਡਣਾ ਸੀ, ਉਪਦੇਸ਼ ਸੁਣ ਕੇ ਕੰਨ ਮੁੱਢ ਮਾਰ ਛੱਡਣਾ ਸੀ। ਇਹ ਅਸੀਂ ਅਜੇ ਥੋੜ੍ਹੀ ਉਮਰ ਹੌਲੀ ਹੌਲੀ ਕਮਾ ਲਾਂਗੇ। ਇਹ ਰੋਗ ਸੀ ਇੱਕ ਚਿੰਬੜਿਆ ਹੋਇਆ, ਉਹ ਮਿਟ ਗਿਆ ਹੈ।
ਜਾ ਕੈ ਦੇਹ ਨਵ ਨਿਧ ਹਰ ਭਾਈ।
ਜਿਨ੍ਹਾਂ ਦੇ ਘਰ ਵਿੱਚ ਭਾਈ ਨਵੇਂ ਨਿਧੀਆਂ ਵਾਹਿਗੁਰੂ ਨੇ ਦਿੱਤੀਆਂ ਹੋਈਆਂ, ਲੱਗਦਾ ਭਗਤੀ ਵੀ ਨਵੇਂ ਨਿਧੀਆਂ ਦਿੱਤੀਆਂ ਹੋਈਆਂ, ਹਰੀ ਦੀ ਭਾਰੀ ਭਾਵਨਾ ਉਹਨਾਂ ਨੂੰ ਭਾਉਂਦੀ ਹੈ, ਚੰਗੀ ਲੱਗਦੀ ਹੈ।
ਤਿਸ ਮਿਲਿਆ ਜਿਸ ਪੁਰਬ ਕਮਾਈ।
ਉਹਨਾਂ ਨੂੰ ਉਹ ਪਰਮੇਸ਼ਰ ਪ੍ਰਾਪਤ ਹੈ ਜਿਹਨੇ ਪੂਰਬਲੇ ਜਨਮਾਂ 'ਚ ਕਮਾਈ ਕੀਤੀ ਹੈ। ਇਹ ਨਾਮ ਸੋਈ ਜਪੇ ਜੇ ਜਪ ਆਇਆ ਹੋਏ, ਕੇਸਰ ਕਿਆਰੀ ਖੇਤ ਵਿੱਚ ਕਸ਼ਮੀਰ ਵਿੱਚ ਕੇਸਰ ਮੂਲ ਨਾ ਹੋਏ। ਜਿਵੇਂ ਕਸ਼ਮੀਰ ਵਿੱਚ 5-6 ਮੀਲ ਦੇ ਅੰਦਰ ਸਾਧ ਸੰਗਤ ਜੀ ਕੇਸਰ ਹੋਣ ਵਾਲਾ ਥਾਂ ਹੈ। ਇੱਕ ਸਾਲ ਉੱਥੇ ਕਣਕ ਬੀਜਦੇ ਹੈ, ਦੂਸਰੇ ਸਾਲ ਵਿੱਚ ਉੱਥੇ ਕੇਸਰ ਬੀਜਦੇ ਹੈ। ਹੈ ਕਿੱਲਿਆਂ ਦੀ ਧਰਤੀ ਉੱਚੀ ਨੀਵੀਂ ਜੀ, ਉਹਦੇ ਵਿੱਚ ਕੇਸਰ ਹੁੰਦਾ ਹੈ। ਉੱਥੋਂ ਦੀ ਮਿੱਟੀ ਲਿਜਾ ਕੇ ਬਲੈਤ ਵਿੱਚ ਅੰਗਰੇਜ਼ਾਂ ਨੇ ਯਤਨ ਕੀਤਾ ਕਿ ਅਸੀਂ ਕੇਸਰ ਬੀਜ ਸਕੀਏ, ਕਸ਼ਮੀਰ ਤੋਂ ਬਿਨਾਂ ਕੇਸਰ ਨਹੀਂ ਬੀਜ ਸਕਦੇ। ਇਸੇ ਪ੍ਰਕਾਰ ਸਾਧ ਸੰਗਤ ਜੀ ਇਹ ਪਰਮੇਸ਼ਰ ਦਾ Simran ਭਜਨ ਉਹ ਜਪਦੇ ਜਿਹਨਾਂ ਨੇ ਪਿਛਲੇ ਜਨਮਾਂ 'ਚ ਕੋਈ ਚੰਗੇ ਨੇਕ ਕਰਮ ਕੀਤੇ ਹੋਣ, ਉਹ ਜਨਮ ਵਿੱਚ ਪਰਮੇਸ਼ਰ ਦਾ ਭਜਨ ਕਰਦੇ ਆ ਤੇ ਉਦਮੀ ਹੋ ਕੇ ਲਾਭ ਉਠਾਉਂਦੇ ਹਨਗੇ। ਇਸੇ ਪ੍ਰਕਾਰ ਜਿਨ੍ਹਾਂ ਆਦਮੀਆਂ ਨੇ ਪਿੱਛੇ ਨਹੀਂ ਕੀਤਾ, ਜੇ ਮਾਤਾ ਸੁਲੱਖਣੀ ਨੂੰ ਮਹਾਰਾਜ ਸਾਹਿਬ ਨੇ ਕਿਹਾ ਸੀ ਕਿ ਤੇਰੇ ਮਾਈ ਕਰਮਾਂ ਦੀ ਪੁੱਤਰ ਨਹੀਂ, ਮਾਈ ਨੇ ਕਿਹਾ ਸੀ ਮਹਾਰਾਜ ਇਹ ਮੇਰੇ ਕਰਮਾਂ ਦੀ ਪੁੱਤਰ ਨਹੀਂ, ਅੱਗੇ ਵੀ ਤੁਸੀਂ ਲੇਖ ਲਿਖਣ ਵਾਲੇ ਹੁਣ ਵੀ ਲਿਖ ਦਿਓ। ਇਹ ਗੁਰੂ ਸਾਹਿਬ ਦੀ ਸ਼ਰਨ ਪੈ ਕੇ ਜਿਹੜਾ ਭਾਈ ਨਵਾਂ ਲੇਖ ਲਿਖਾ ਲਵੇ, ਗੁਰੂ ਸਾਹਿਬ ਦੀ ਕਿਰਪਾ ਉਹਨਾਂ ਤੇ ਹੋ ਜਾਂਦੀ ਹੈ।
ਤਿਸ ਮਿਲਿਆ ਜਿਸ ਪੁਰਬ ਕਮਾਈ।
ਜਿਨ੍ਹਾਂ ਨੇ ਪੂਰਬ ਕਮਾਈ ਕੀਤੀ ਉਹਨਾਂ ਤੋਂ ਛੇਤੀ ਪ੍ਰਾਪਤ ਹੋ ਜਾਣ, ਦੇਰ ਨਹੀਂ ਲੱਗੀ ਹੈ।
ਗਿਆਨ ਧਿਆਨ ਪੂਰਨ ਪਰਮੇਸ਼ਰ।
ਉਹਨਾਂ ਦਾ ਗਿਆਨ ਵੀ ਨਿਰਗੁਣ ਸਰੂਪ ਦਾ ਤੇ ਉਹਨਾਂ ਦਾ ਧਿਆਨ ਵੀ ਸਰਗੁਣ ਸਰੂਪ ਦਾ ਹੈ। ਪੂਰਨ ਉਹਨਾਂ ਭਗਤਾਂ ਨੂੰ ਪਰਮੇਸ਼ਰ ਨੇ ਸਾਰਿਆਂ ਗੁਣਾਂ ਕਰਕੇ ਲਵਾ ਲਵ ਪੂਰਨ ਕੀਤਾ
ਪ੍ਰਭ ਸਭਨਾ ਗੱਲਾ ਜੋਗਾ ਜੀ।
ਜਿਹੜਾ ਵਾਹਿਗੁਰੂ ਸਾਰੀਆਂ ਗੱਲਾਂ ਤੇ ਯੋਗ ਕਰਨ ਵਾਲਾ ਹੈ, ਸਾਰੀਆਂ ਗੱਲਾਂ ਦੇ ਲਾਇਕ ਹੈ, ਉਹ ਜਿਵੇਂ ਚਾਹੇ ਉਹ ਕਰ ਸਕਦਾ ਹੈ।
ਖਿਨ ਮੈਂ ਥਾਪ ਉਥਾਪਨ ਹਾਰਾ।
ਇੱਕ ਛਿਨ ਵਿੱਚ ਪੈਦਾ ਕਰਿਆ ਉਹਨੂੰ ਥਾਪ ਪਾਲਣਾ ਕਰਦਾ ਇਸਤਤ ਕਰਕੇ, ਇੱਕ ਛਿਨ ਵਿੱਚ ਉਹਨਾਂ ਸਾਰਿਆਂ ਥਾਪੇ ਜਿਹੜੇ ਹੈ ਤੇ ਉਹਨਾਂ ਨੂੰ ਥਾਪਣ ਵਾਲਾ, ਕਰਨਾ ਕਰਨ ਵਾਲਾ, ਪੱਟਣ ਵਾਲਾ ਵੀ ਆਪ ਹੈ।
ਆਪ ਇਕਾਂਤੀ ਆਪ ਪਸਾਰਾ।
ਜਿਹਨੂੰ ਥਾਪ ਸੁਭ ਗੁਣ ਜਿਨ੍ਹਾਂ ਦੇ ਛਿਨ ਵਿੱਚ ਹੀ ਸੱਚੇ ਪਾਤਸ਼ਾਹ ਜੀ ਨੇ ਸੁਭ ਗੁਣ ਥਾਪ ਦਿੱਤੇ ਹੈ, ਉਹਨਾਂ ਦੇ ਔਗਣਾਂ ਨੂੰ ਥਾਪਣ ਪੱਟਣ ਵਾਲਾ ਵੀ ਆਪ ਹੈ। ਜਿਸ ਛਿਨ ਵਿੱਚ ਗਿਆਨ ਸਥਾਪਨ ਕਰ ਦਿੰਦਾ ਹੈ, ਉਹ ਛਿਨ ਕੇ ਥਾਪਣ ਹਾਰਾ ਅਗਿਆਨ ਦੇ ਤਾਈਂ ਥਾਪਣ ਪੱਟਣ ਵਾਲਾ ਵੀ ਆਪ ਹੈ, ਲੈ ਕਰਨ ਵਾਲਾ।
ਆਪ ਇਕਾਂਤੀ ਆਪ ਪਸਾਰਾ।
ਆਪ ਹੀ ਇਕਾਂਤ ਰਹਿਣ ਵਾਲਾ ਨਿਰਗੁਣ ਸਰੂਪ, ਆਪ ਹੀ ਸਰਗੁਣ ਸਰੂਪ ਧਾਰ ਕੇ ਪਸਾਰੇ ਵਾਲਾ ਹੋ ਰਿਹਾ ਹੈ। ਜੇ ਅੰਡ ਕੋ ਬ੍ਰਹਮੰਡ ਕੀਨੇ ਸੇ ਚੌਰਾਂ ਖੰਡ, ਇਹ ਰਚਨਾ ਇੱਕ ਤੋਂ ਅਨੇਕ ਰੂਪ ਹੋ ਕੇ ਅਨੰਤ ਪਸਾਰੇ ਨੂੰ ਪਸਾਰਨ ਵਾਲਾ ਹੈ। ਫੇਰ ਪੜੋ ਆਪ ਇਕਾਂਤੀ,
ਆਪ ਇਕਾਂਤੀ ਆਪ ਪਸਾਰਾ।
ਆਪ ਹੀ ਇੱਕੋ ਇੱਕ ਜੀਵਨ ਮੁਕਤ ਹੋ ਕੇ ਹੈ, ਆਪ ਹੀ ਪ੍ਰਵਿਰਤੀ ਦੇ ਪਸਾਰੇ ਵਾਲਾ ਹੈ। ਰਾਜ ਮੈਂ ਰਾਜ, ਯੋਗ ਮੈਂ ਯੋਗੀ, ਸਾਰੇ ਰੂਪਾਂ ਵਿੱਚ ਆਪ ਹੀ ਹੈ।
ਏਕ ਨਹੀਂ ਜਗ ਜੀਵਨ ਦਾਤੇ।
ਉਹ ਸਾਰੇ ਜਗਤ ਦਾ ਜੀਵਨ ਰੂਪ ਦਾਤੇ ਨੂੰ ਕੋਈ ਲੁਕਾਏ ਮਾਨ ਜੀ ਨਹੀਂ, ਪਾਪ ਪੁੰਨ ਕਾ ਲੇਪ ਨਾ ਲਾਗੈ, ਘਟ ਘਟ ਅੰਤਰ ਸਭ ਹੀ ਜਾਗੈ।
ਦਰਸ਼ਨ ਬਿਛੇ ਲਹਿਣ ਵਿਜੋਗਾ ਜੀ।
ਸੱਚੇ ਪਾਤਸ਼ਾਹ ਦੇ ਦਰਸ਼ਨ ਵੇਖ ਕੇ ਸਾਰੇ ਵਿਛੋੜੇ ਲਹਿ ਜਾਂਦੇ ਹੈ, ਵਿਜੋਗ ਜਿਹੜੇ ਦੁੱਖ ਹਨ ਜੋ ਵਿਛੋੜੇ ਦੇ ਸਭ ਮਿਟ ਜਾਂਦੇ ਹਨ।
ਆਂਚਲ ਲਾਏ ਸਭ ਸਿਸ਼ਟ ਕਰਾਈ।
ਸਤਿਗੁਰੂ ਨਾਨਕ ਦੇਵ ਜੀ ਨੇ ਆਪਦੇ ਪੱਲੇ ਸ਼ਰਨ ਦੇ ਪੱਲੇ ਲਾ ਕੇ ਸਾਰੀ ਸ੍ਰਿਸ਼ਟੀ ਤਾਰ ਦਿੱਤੀ ਹੈ। ਸਾਧ ਸੰਗਤ ਰੂਪੀ ਸ਼ਰਨ ਦੇ ਕੇ ਪੱਲਾ ਪਕੜਾ ਕੇ ਫਿਰ ਸਭ ਸ੍ਰਿਸ਼ਟੀ ਤਾਰ ਦਿੱਤੀ ਹੈ। ਨਾਮ ਦਾ ਪੱਲਾ ਪਕੜਾ ਕੇ, ਉਪਦੇਸ਼ ਦਾ ਪੱਲਾ ਪਕੜਾ ਕੇ ਇਹ ਸਾਰੀ ਸ੍ਰਿਸ਼ਟੀ ਤੁਰਾ ਦਿੱਤੀ ਹੈ।
ਆਪਣਾ ਨਾਉ ਆਪ ਜਪਾਈ।
ਦੇਖ ਲਓ ਆਪਣਾ ਨਾਮ ਹੈ ਅਕਾਲ ਪੁਰਖ ਦਾ, ਗੁਰੂ ਨਾਨਕ ਰੂਪ ਹੋ ਕਰਕੇ ਆਪ ਹੀ ਸਤਿਨਾਮ ਕਲਯੁਗ ਬਾਬੇ ਤਾਰਿਆ, ਸਤਿਨਾਮ ਪੜ੍ਹ ਮੰਤਰ ਸੁਣਾਇਆ, ਆਪ ਹੀ ਨਾਮ ਜਪਾਤਾ। ਅੰਤਰਜਾਮੀ ਨੂੰ ਪ੍ਰਤੱਖ ਹੋ ਕੇ ਹੋਰ ਲੋਕ ਅੱਗੇ ਅਵਤਾਰਾਂ ਨੂੰ ਆਪ ਸੀ, ਸਾਰੇ ਆਪ ਦਾ ਨਾਮ ਜਪਾਉਂਦੇ ਸੀ, ਸਭ ਕੋਈ ਆਪਣਾ ਨਾਮ ਜਪਾਇਓ, ਸਤਿਨਾਮ ਕਾਹੂ ਨਾ ਬਿੜਾਇਓ। ਸਤਿਨਾਮ ਕਿਸਮ ਜੇ ਜੇ ਭਵੇ ਪਹਿਲ ਅਵਤਾਰੈ, ਆਪ ਆਪ ਪੰਜਾਬ ਉਤਾਰੈ। ਜੇ ਰਾਮਚੰਦਰ ਜੀ ਹੋਏ ਤਾਂ ਸੀਤਾ ਰਾਮ ਸੀਤਾ ਰਾਮ, ਜੇ ਕ੍ਰਿਸ਼ਨ ਹੋਏ ਤਾਂ ਰਾਧੇ ਕ੍ਰਿਸ਼ਨ ਰਾਧੇ ਕ੍ਰਿਸ਼ਨ, ਸਤਿਨਾਮ ਨਾਲ ਕ੍ਰਿਸ਼ਨ ਜਪਾਇਆ। ਅੰਤਰਜਾਮੀ ਆਪ ਹੀ ਗੁਰੂ ਹੋ ਕਰਕੇ ਨਾਮ ਦੀ ਦਾਤ ਦਿੱਤੀ ਹੈ, ਜਪਾਉਣਾ ਕੀਤਾ ਹੈ।
ਗੁਰ ਬੋਹਿਥ ਪਾਇਆ ਕਿਰਪਾ ਤੇ।
ਇਹ ਤਾਂ ਭਾਈ ਵਾਹਿਗੁਰੂ ਦੀ ਕਿਰਪਾ ਕਰਕੇ ਗੁਰੂ ਸਾਹਿਬ ਜਹਾਜ਼ ਜੀ ਨੂੰ ਆਏ ਨੇ, ਉਹਨਾਂ ਦੇ ਪਾਸੋਂ ਅੰਮ੍ਰਿਤ ਨਾਮ ਪਾਇਆ ਹੈ।
ਨਾਨਕ ਧੁਰ ਸੰਜੋਗਾ ਜੀ।
ਇਹ ਘਰੋਂ ਹੀ ਜਿਨ੍ਹਾਂ ਦੇ ਮਹਾਰਾਜ ਸਾਹਿਬ ਦੇ ਆਪ ਤੋਂ ਸੰਜੋਗ, ਪੂਰਬਲੇ ਕਰਮਾਂ ਦਾ ਸੰਜੋਗ ਹੈ, ਉਹਨਾਂ ਨੂੰ ਘਰੋਂ ਪਰਮੇਸ਼ਰ ਨੇ ਆਪਦੇ ਨਾਮ ਦੇ ਨਾਲ ਸੰਜੋਗ ਮਿਲਾਪ ਕਰਾਤਾ ਹੈ। ਪਿਆਰੇ ਜੀ,
ਮਾਝ ਮਹੱਲਾ ਪੰਜਵਾਂ। ਸੋਈ ਕਰਨਾ ਜੇ ਆਪ ਕਰਾਏ।
ਸਤਿਗੁਰੂ ਸਾਹਿਬ ਜੀ ਧਾਰਮਿਕ ਚੱਲਣ ਦੀ ਜਾਂਚ ਆਪਾਂ ਨੂੰ ਦੱਸਦੇ ਹੈ। ਭਾਈ ਆਪਾਂ ਉਹੀ ਕਰਤੱਵ ਕਰਨਾ ਹੈ ਜੋ ਆਪ ਸੱਚੇ ਪਾਤਸ਼ਾਹ ਗੁਰਾਂ ਦੀ ਆਗਿਆ ਦੁਆਰਾ, ਵੇਦਾਂ ਸ਼ਾਸਤਰਾਂ ਦੀ ਬਾਣੀ ਦੀ ਆਗਿਆ ਦੁਆਰਾ ਆਪ ਕਰਾਉਂਦੇ ਹਨ।
ਜਿਥੈ ਰਖੈ ਸਾ ਭਲੀ ਜਾਏ।
ਜਿੱਥੇ ਵੀ ਵਾਹਿਗੁਰੂ ਰੱਖੇ ਉਹ ਭਲੀ ਜਗ੍ਹਾ ਹੈ, ਉੱਥੇ ਪ੍ਰਸੰਨ ਰਹਿਣਾ। ਤਤੀਆਂ ਲੋਹਾਂ ਤੇ ਬੈਠ ਕੇ ਵੀ ਉਹ ਕਿਹਾ ਨਾ ਕੋ ਮੇਰਾ ਦੁਸ਼ਮਣ ਰਹਿਆ, ਨਾ ਹਮ ਤਿਸ ਤੇ ਬੈਰਾਈ, ਬ੍ਰਹਮ ਪਸਾਰ ਪਸਾਰਿਓ ਭੀਤਰ, ਸਤਿਗੁਰ ਤੋਂ ਸੋਝੀ ਪਾਈ।
ਸੋਈ ਸਿਆਣਾ ਸੋ ਪਤਵੰਤਾ।
ਅਸਲ 'ਚ ਸਿਆਣਾ ਉਹ ਸ਼ਾਸਤਰਾਂ ਦਾ ਗਿਆਨੀ ਵੀ ਉਹ ਹੀ ਹੈ। ਪਤਵੰਤਾ ਕਾਮ ਕ੍ਰੋਧ ਤੋਂ ਬੇਪਤ ਨਾ ਹੋਣ ਵਾਲਾ, ਸਭ ਸੰਤੋਖ ਦੀ ਇੱਜ਼ਤ ਵਾਲਾ ਵੀ ਉਹ ਪੁਰਖ ਹੈ।
ਹੁਕਮ ਲੱਗੈ ਜਿਸ ਮੀਠਾ ਜੀ।
ਜਿਸ ਨੂੰ ਮੇਰੇ ਵਾਹਿਗੁਰੂ ਦਾ ਮਿੱਠਾ ਪਿਆਰਾ ਲੱਗਦਾ ਹੁਕਮ, ਰਜ਼ਾ ਵੀ ਚੱਲ ਕੇ ਖੁਸ਼ ਰਹਿੰਦਾ ਹੈ।
ਸਭ ਪਰੋਈ ਇਕ ਧਾਗਾ।
ਇਹ ਸਾਰੀ ਚੇਤਨ ਸਿਤਾ ਰੂਪੀ ਇੱਕ ਧਾਗੇ ਦੀ ਸ੍ਰਿਸ਼ਟੀ ਪਰੋਈ ਹੋਈ ਹੈ, ਸਾਰੀ ਇੱਕ ਹੁਕਮ ਰੂਪੀ ਧਾਗੇ 'ਚ ਪਰੋਈ ਹੋਈ ਹੈ। ਇੱਕ ਮਹਾਰਾਜ ਸਾਹਿਬ ਜੀ ਨੇ ਪ੍ਰਾਣਾ ਰੂਪੀ ਪਵਨ ਪਰੋਏ ਸਗਲਾ ਕਾਰਾ, ਸਾਹ ਰੂਪੀ ਧਾਗੇ 'ਚ ਪਰੋਈ ਹੋਈ ਹੈ।
ਜਿਸ ਆਪ ਲਾਏ, ਜਿਸ ਲਾਏ ਲਏ ਸੋ ਚਰਨੀ ਲਾਗੈ।
ਜਿਹਨੂੰ ਮਹਾਰਾਜ ਗੁਰਾਂ ਦੁਆਰਾ ਨਾਮ ਚ ਲਾ ਲੈਂਦੇ ਹੈ, ਉਹ ਮਹਾਰਾਜ ਦੇ ਪੂਜਨੀਕ ਚਰਨਾਂ ਵਿੱਚ ਜੁੜ ਜਾਂਦਾ ਹੈ।
ਊਂਧ ਕਵਲ ਜਿਸ ਹੋਏ ਪਰਗਾਸਾ।
ਇਹ ਮੂਧਾ ਕਵਲ ਹੈ ਸਾਰਿਆਂ ਦਾ। ਖੱਬੇ ਪਾਸੇ ਨੂੰ ਮਾਸ ਦੀ ਬੋਟੀ ਜਿਹੜੀ ਝੁਕੀ ਜੋਗੀ ਤਾਂ ਇਹਨੂੰ ਮੂਧਾ ਕੌਲ ਮੰਨਦੇ ਹੈ, ਪਰ ਗੁਰਮਤਿ ਅਨੁਸਾਰ ਜਿਹੜਾ ਮਨ ਬੇਮੁਖ ਹੈ ਉਹ ਊਧਾ ਕੌਲ ਹੈ। ਜਿਹਦਾ ਊਧਾ ਕੌਲ ਮਨ ਬੇਮੁਖ ਸਨਮੁਖ ਮਹਾਰਾਜ ਦੇ ਹੋਏ, ਜਿਹਦਾ ਪ੍ਰਕਾਸ਼ ਆਵੇ ਸਿੱਧਾ ਹੋਵੇ ਕਵਲ।
ਫਿਰ ਸਰਬ ਨਿਰੰਜਨ ਦੀਠਾ ਜੀ।
ਉਹਨਾਂ ਨੇ ਭਾਈ ਸਾਰਿਆਂ ਤੋਂ ਨਿਰੰਜਨ ਪਰਮੇਸ਼ਰ ਨੂੰ ਵੇਖ ਲਿਆ ਹੈ ਪਿਆਰੇ ਜੀ।
ਤੇਰੀ ਮਹਿਮਾ ਤੂੰ ਹੈ ਜਾਣਾ।
ਇਹ ਅੰਤਰਜਾਮੀ ਆਪ ਦੀ ਜਿਹੜੀ ਮਹਿਮਾ ਵਡਿਆਈ ਹੈ, ਇਸ ਨੂੰ ਤੁਸੀਂ ਆਪ ਹੀ ਜਾਣਦੇ ਹੋ।
ਆਪਣਾ ਆਪ ਤੂੰ ਆਪ ਪਛਾਣ ਹੈ।
ਉਹ ਜੋ ਬ੍ਰਹਮ ਵੇਤਿਆਂ ਦੇ ਅੰਦਰ ਸਥਿਤ ਹੋ ਕੇ ਗੁਰਾਂ ਦੇ ਉਪਦੇਸ਼ ਦੁਆਰਾ ਜੋ ਆਪਣੇ ਸਰੂਪ ਦਾ ਆਪ ਗਿਆਨ ਹੈ, ਉਹ ਵੀ ਤੂੰ ਆਪ ਹੀ ਬ੍ਰਹਮ ਗਿਆਨੀ ਹੋ ਕੇ ਪਛਾਣ ਕਰਦਾ। ਤੂੰ ਕਰਦਾ ਲੱਖ ਹੱਸ ਤੇ ਕਰਤਾ ਦਾ ਲੱਖ ਹੱਸ ਜੋ ਆਪਣਾ ਆਪ ਹੈ, ਉਸ ਨੂੰ ਆਪ ਹੀ ਗੁਰਾਂ ਦੁਆਰਾ ਦੇ ਮਹਾਂਵਾਕ ਦੁਆਰਾ ਪਛਾਣਦਾ।
ਹਉ ਬਲਿਹਾਰੀ ਸੰਤਨ ਤੇਰੇ।
ਅਸੀਂ ਬਲਿਹਾਰ ਜਾਈਏ ਤੇਰੇ ਸੰਤਾਂ ਭਗਤਾਂ ਦੀ, ਮੈਂ ਸਾਸ ਗਰਾਸ ਨਹੀਂ ਭੁੱਲਦਾ।
ਜਿਨ ਕਾਮ ਕ੍ਰੋਧ ਲੋਭ ਕੀਠਾ ਜੀ।
ਜਿਨ੍ਹਾਂ ਨੂੰ ਮਾਰਿਆ ਕਾਮ ਦੇ ਫੁਰਨੇ ਨੂੰ ਬਸਤੀ ਵਿਚਾਰ ਦਿੱਤੀ ਚੱਕੀ ਚ ਪਾ ਕੇ, ਉਹ ਨੂੰ ਸ਼ਾਂਤੀ ਦੀ ਚੱਕੀ ਚ ਪਾ ਕੇ ਪੀਹ ਸੁੱਟਿਆ ਦਾਣਿਆਂ ਵਾਂਗੂ ਨਾਸ਼ ਕਰ ਦਿੱਤਾ ਹੈ। ਸੰਦਮ ਸਾਧਨਾ ਰੂਪੀ ਚੱਕੀ ਦੇ ਨਾਲ ਜਿਹਨਾਂ ਨੂੰ ਪੀਹ ਦਿੱਤਾ ਹੈ, ਜਾਂ ਵਿਰਾਗ ਵਿਵੇਕ ਰੂਪੀ ਚੱਕੀ ਵਿੱਚ ਪਾ ਕੇ ਪੀਹ ਦਿੱਤਾ ਹੈ, ਜਿਨ੍ਹਾਂ ਨੇ ਇਸ ਪ੍ਰਕਾਰ ਕਾਮ ਕ੍ਰੋਧ ਦੇ ਦੰਦ ਸਰਵਣ ਮਨਨ ਨਿਧਿਆਸਨ ਦੀ ਚੱਕੀ ਵਿੱਚ ਉਹਨਾਂ ਦੀ ਵਾਸਨਾ ਨੂੰ ਵੀ, ਸੂਖਮ ਵਾਸਨਾ ਨੂੰ ਵੀ, ਸਥੂਲ ਵਾਸਨਾ ਨੂੰ ਵੀ ਪੀਹ ਦਿੱਤਾ ਹੈ ਜੀ।
ਤੂੰ ਨਿਰਵੈਰ ਸੰਤ ਤੇਰੇ ਨਿਰਮਲ।
ਇਹ ਮਹਾਰਾਜ ਤੂੰ ਨਿਰਵੈਰ ਸਰੂਪ ਹੈ, ਇਹ ਸੰਤ ਭਗਤ ਸਦਾ ਨਿਰਮਲ ਉਜਲ ਹੈ। ਉਹਨਾਂ ਨੂੰ ਵੀ ਕਿਸੇ ਪ੍ਰਕਾਰ ਦੀ ਪਾਪਾਂ ਦੀ ਸੋਧ ਦੀ ਮੈਲ ਨਹੀਂ ਹੈ।
ਜਿਨ ਦੇਖੇ ਸਭ ਉਤਰਹਿ ਕਲਮਲ।
ਜਿਨ੍ਹਾਂ ਪਿਆਰਿਆਂ ਦੇ ਦਰਸ਼ਨ ਵੇਖ ਕੇ ਸਾਰੇ ਜਿਹੜੇ ਪਾਪ ਹੈ ਉੱਤਰ ਜਾਂਦੇ ਨੇ, ਮਿਟ ਜਾਂਦੇ। ਕਰਬਲਾ ਪਾਉਣ ਵਾਲੇ ਜਿਹੜੇ ਪਾਪ ਹੈ, ਮੈਲ ਰੂਪ ਕਲਯੁਗ ਦੇ ਪਾਪ ਰੂਪ ਕਿਤਨੇ ਹਨ।
ਨਾਨਕ ਨਾਮ ਧਿਆਏ ਧਿਆਏ ਜੀਵੈ।
ਇਹ ਸੱਚੇ ਪਾਤਸ਼ਾਹ ਆਪਦੇ ਨਾਮ ਨੂੰ ਧਿਆ ਧਿਆ ਕੇ ਜਿਉਂਦੇ ਹਾਂ।
ਬਿਨਸਿਆ ਭਰਮ ਭਉ ਢੀਠਾ
ਇਸ ਪ੍ਰਕਾਰ ਜਿਹੜਾ ਭਰਮ ਸੀ ਜੀਵਾਂ ਦੇ ਅੰਦਰ, ਜੋ ਪੰਜ ਪ੍ਰਕਾਰ ਦਾ ਭਰਮ ਹੈ। ਪਹਿਲਾਂ ਭੇਦ ਭਰਮ ਹੀ ਪੰਜ ਪ੍ਰਕਾਰ ਦਾ ਹੈ। ਭਰਮ ਭੇਦ ਭਰਮ ਜੀਵ ਈਸ਼ ਦਾ ਭੇਦ, ਜੀਵ ਜੜ ਦਾ ਭੇਦ, ਜੜ ਜੜ ਦਾ ਭੇਦ, ਜੀਵ ਜੀਵ ਦਾ ਭੇਦ, ਜੜ ਈਸ਼ ਦਾ ਭੇਦ। ਇਹ ਪੰਜ ਪ੍ਰਕਾਰ ਦਾ ਭੇਦ ਭਰਮ ਹੈ। ਫਿਰ ਕਰਤੱਵ ਧਰਮ ਹੈ, ਸੰਗ ਧਰਮ ਹੈ, ਵਿਕਾਰ ਧਰਮ ਹੈ, ਬ੍ਰਹਮ ਤੋਂ ਭਿੰਨ ਜਗਤ ਸਭ ਧਰਮ ਹੈ। ਇਹ ਪੰਜ ਪ੍ਰਕਾਰ ਦਾ ਭਰਮ ਹੈ। ਤੇ ਝੂਠਾ ਝੂਠ ਦਾ ਹੀ ਆ ਸੁਭਾਅ। ਸਭ ਕੁਝ ਸੁਣ ਕੇ ਕੰਨ ਮੁੱਢ ਮਾਰ ਛੱਡਣਾ, ਧਾਰਨ ਨਾ ਕਰਨਾ। ਕਹਿੰਦੇ ਨੇ ਕਹਾਵਤ ਹੈ ਨਾ ਪੰਜਾਬੀ ਦੀ ਬੋਲੀ 'ਚ, ਕਹਿੰਦੇ ਪੰਚਾਂ ਦਾ ਕਿਹਾ ਸਿਰ ਮੱਥੇ ਤੇ ਬਣਾਇਆ ਉੱਠ ਲਓ। ਸਾਰੇ ਉਪਦੇਸ਼ ਸੁਣ ਲੈਣੇ, ਲੋਕਾਂ ਨੂੰ ਸੁਣਾ ਵੀ ਦੇਣੇ, ਪਰ ਆਪ ਤੇ ਦੁਰਾਚਾਰ ਨਾ ਹੋ ਜਾਏ, ਆਪ ਨੇ ਕੁਕਰਮ ਨਾ ਛੱਡਣੇ, ਇਹ ਝੂਠ ਸੁਭਾਅ ਹੈ। ਸਭ ਕੁਝ ਪੜ੍ਹ ਕੇ ਸੁਣ ਕੇ ਕਹਿ ਕੇ ਫਿਰ ਵੀ ਔਗਣ ਨਾ ਛੱਡਣੇ, ਇਹ ਝੂਠ ਦਾ ਹੀ ਆ ਸੁਭਾਅ ਸੀ ਜਿਹੜਾ ਬਿਨਸੀ ਦਾ ਨਾਸ ਹੋ ਗਿਆ।
ਬਿਨਸਿਆ ਭਰਮ ਭਉ ਝੂਠਾ ਜੀਉ।
ਜਿਹੜਾ ਧਰਮ ਸੀ ਤੇ ਜਮਾਂ ਦਾ ਭਉ ਸੀ, ਝੂਠਾ ਝੂਠ ਦਾ ਹੀ ਆ ਸੁਭਾਅ ਸੀ, ਕੰਨ ਮੁੱਢ ਮਾਰ ਛੱਡਣਾ, ਇਹ ਨਾਸ ਹੋ ਗਿਆ।
ਮਾਝ ਮਹੱਲਾ ਪੰਜਵਾਂ। ਝੂਠਾ ਮੰਗਣ ਜੇ ਕੋਈ ਮੰਗੈ,
ਸਾਧ ਸੰਗਤ ਜੇ ਕੋਈ ਮੰਗੇ, ਉਹਦਾ ਮੰਗਣਾ ਜਿਹੜਾ ਝੂਠਾ ਹੀ ਹੈ।
ਤਿਸ ਕੋ ਮਰਤੇ ਘੜੀ ਨਾ ਲਾਗੈ।
ਇਹਦੇ ਉੱਤੇ ਸਾਖੀ ਹੈ। ਸਾਧ ਸੰਗਤ ਜੀ, ਕਿਸੇ ਆਦਮੀ ਨੇ ਇਸ ਪ੍ਰਕਾਰ ਮੰਗਿਆ ਸੀ ਕਿ ਜਿਸ ਪ੍ਰਕਾਰ ਕੁਸਮਾਂਡ ਦੈਂਤ ਸੀ, ਉਸ ਸ਼ਿਵ ਜੀ ਦੇ ਪਾਸੋਂ ਕੜਾ ਮੰਗਿਆ ਕਿ ਮੈਨੂੰ ਕੜਾ ਦਿਓ ਜੀ, ਇਹ ਜਿਹਦੇ ਸਿਰ ਤੇ ਮੈਂ ਕੜਾ ਫੇਰ ਦਿਆ ਕਰੇ, ਭਸਮ ਹੋ ਜਾਇਆ ਕਰੇ। ਸ਼ਿਵ ਜੀ ਨੇ ਖੁਸ਼ ਹੋ ਕੇ ਕੜਾ ਦੇ ਦਿੱਤਾ, ਇਹਦਾ ਤਪੱਸਿਆ ਦੇਖ ਕੇ ਇਹ ਦੈਂਤ ਬੁੱਧੀ ਦੇ ਨਾਲ ਐਸਾ ਕੀਤਾ, ਸ਼ਿਵ ਜੀ ਦੇ ਸਿਰ ਤੇ ਹੀ ਫੇਰਨ ਲੱਗਾ। ਕਹਿੰਦਾ ਇਹਦੀ ਸਮਾਪਤੀ ਕਰ ਦਈਏ, ਇਹ ਪਾਰਵਤੀ ਇਹਦੀ ਚੰਗੀ ਆਪਣੇ ਕਬਜ਼ੇ ਹੋ ਗਈ। ਇਸ ਖਿਆਲ ਦੇ ਨਾਲ ਸ਼ਿਵ ਜੀ ਤੇ ਫੇਰਨ ਲੱਗਾ। ਸ਼ਿਵ ਜੀ ਨੱਠਿਆ, ਕੜਾ ਦੇ ਬੈਠਾ ਸੀ, ਨੱਠਦਾ ਹੋਇਆ ਨੇਪਾਲ 'ਚ ਜਾ ਨਿਕਲਿਆ। ਨੇਪਾਲ 'ਚ ਜਾ ਕੇ ਝੋਟਾ ਬਣ ਗਿਆ। ਉੱਥੇ ਕੇਦਾਰਨਾਥ ਜਿਹੜੇ ਜਾਂਦੇ ਆ ਨਾ, ਉਹ ਝੋਟੇ ਦੀ ਤਸਵੀਰ ਦੀ ਪੂਜਾ ਕਰਦੇ ਆ। ਇਸ ਪ੍ਰਕਾਰ ਸਾਹਿਬ ਸੰਗਤ ਜੀ ਉਹ ਕਾਪੜ ਗਏ ਹੈ, ਕਬਰ ਕਿਨਾਰੇ ਜਾਈ ਕਬੀਰ ਸਾਹਿਬ ਨੇ ਕਿਹਾ ਹੈ। ਤੋ ਇਸ ਪ੍ਰਕਾਰ ਦਾ ਜਦੋਂ ਸ਼ਿਵ ਜੀ ਦੇ ਉੱਤੇ ਕਰਤੂਤ ਹੋਈ, ਉਦੋਂ ਕਹਿੰਦੇ ਵਿਸ਼ਨੂੰ ਭਗਵਾਨ ਨੇ ਫੇਰ ਪਾਰਵਤੀ ਦਾ ਰੂਪ ਧਾਰਿਆ ਔਰ ਉਸ ਪਾਰਵਤੀ ਨੇ ਕਿਹਾ ਕਿ ਹੋ ਦੈਂਤ, ਤੂੰ ਕਿਸ ਰਾਹ ਤੇ ਮਗਰ ਜਾਣਾ, ਮੈਂ ਤਾਂ ਤੇਰੇ ਪਾਸ ਖੜੀ ਹਾਂ। ਤੂੰ ਫਿਰ ਐਂ ਕਰ, ਇਹਦੇ ਐਵੇਂ ਝੂਠਾ ਹੀ ਉਹਦੇ ਵਰ ਹੈ, ਇਹ ਐਵੇਂ ਉਹਦੇ ਤੇ ਤੂੰ ਪ੍ਰਸੰਨ ਨਾ ਹੋ, ਇਹ ਮੈਨੂੰ ਕੜਾ ਦੇ ਗਿਆ, ਤੂੰ ਐਂ ਕਰ, ਨ੍ਰਿਤ ਕਰਕੇ ਤਾੜੀ ਕਰਕੇ ਮੈਨੂੰ ਵਿਖਾ, ਮੈਂ ਤੇਰੇ ਨਚਦੇ ਨੂੰ ਵੇਖ ਕੇ ਖੁਸ਼ ਹੋ ਕੇ ਤੈਨੂੰ ਵਰਾਂਗਾ। ਉਹ ਜੋ ਬਚਨ ਕਹੇ, ਉਹ ਦੈਂਤ ਕਹਿੰਦਾ ਸੀ ਮੈਂ ਭਸਮ ਹੋ ਜਾ। ਕਹਿੰਦਾ ਨਹੀਂ, ਭਸਮ ਸ਼ਿਵ ਜੀ ਦੀ ਗੱਲ ਤੇ ਤੂੰ ਕੀ ਪ੍ਰਤੀਤ ਕਰਦਾ। ਇਹ ਕੜਾ ਜਦੋਂ ਉੱਤੋਂ ਦੀ ਕੀਤਾ ਉਸ ਨੂੰ ਗਰਦਨ ਦੇ, ਉਹਦੇ ਭਸਮ ਕਹਿ ਕੇ ਪਾਰਵਤੀ ਨੂੰ ਭਸਮ ਕਰਤਾ ਸੀ ਉਹਨੇ। ਸੋ ਮਹਾਰਾਜ ਸਾਹਿਬ ਕਹਿੰਦੇ ਇਹੋ ਜਿਹਾ ਜਿਹੜਾ ਕੋਈ ਮੰਗਣਾ ਮੰਗੇ ਉਹ ਝੂਠਾ ਹੀ ਹੈ, ਉਹਦੇ ਮਰਦੇ ਹੋਏ ਘੜੀ ਨਹੀਂ ਲੱਗਦੀ। ਇਸੇ ਪ੍ਰਕਾਰ ਸਾਹਿਬ ਸੰਗਤ ਜੀ ਉਹ ਮੰਗਿਆ ਸੀ ਹਰਨਾਕਸ਼ ਨੇ, ਨਾ ਮੈਂ ਦਿਨੇ ਮਰਾਂ ਨਾ ਮੈਂ ਰਾਤ ਮਰਾਂ। ਔਰ ਜਦੋਂ ਅੰਤ ਦਾ ਵੇਲਾ ਆਇਆ, ਹਰਨਾਕਸ਼ ਨੇ ਸ਼ਾਸਤਰ ਜਾਤੀ ਨਾ ਮੈਨੂੰ ਕੋਈ ਮਾਰ ਸਕੇ, ਉਹ ਨਾ ਮੈਂ ਅੰਦਰ ਮਰਾਂ ਨਾ ਮੈਂ ਬਾਹਰ ਮਰਾਂ। ਸਾਰੇ ਵਰਨਾਂ ਦੇ ਵਰ ਪੂਰੇ ਰਹਿ ਗਏ। ਉਸ ਵੇਲੇ ਦੇਹਲੀ 'ਚ ਰੱਖ ਕੇ, ਗੋਡਿਆਂ 'ਤੇ ਰੱਖ ਕੇ, ਸਾਰੇ ਕਰਨ ਪੂਰੇ ਕਰਕੇ ਸ਼ਸਤਰ ਜਾਤੀ ਦੀ ਨਹੁੰਆਂ ਨਹੁੰਆਂ ਨਾਲ ਪਾੜ ਕੇ ਹਰਨਾਕਸ਼ ਨਖੀ ਬਿਗਾੜਿਓ ਸੁਰ ਨਰ ਕੀਏ ਸਮਾਥਾ। ਇਸ ਪ੍ਰਕਾਰ ਉਹਦਾ ਵੀ ਅੰਤ ਆ ਗਿਆ। ਜਿਨ ਕਿਹਾ ਸੀ ਮੈਂ ਕਦੇ ਵੀ ਨਾ ਮਰਾਂ। ਇਹ ਜਿਹੜਾ ਮੰਗਣਾ ਹੈ ਕਿ ਮੈਂ ਸਦਾ ਜਿਉਂਦਾ ਰਹਾਂ, ਇਹ ਝੂਠਾ ਹੀ ਮੰਗਣਾ ਭਾਈ। ਜੇ ਕੋਈ ਮੰਗਦਾ ਹੈ, ਇਸੇ ਪ੍ਰਕਾਰ ਜੁਲਾਹਾ ਸੀ ਇੱਕ ਬ੍ਰਾਹਮਣ ਸੀ ਨਦੀ ਦੇ ਕਿਨਾਰੇ ਉੱਤੇ, ਉਹ ਸ਼ਿਵ ਦਵਾਲਾ ਸੀ, ਉਹਦੀ ਪੂਜਾ ਕਰਨ ਜਾਇਆ ਕਰੇ। ਉਹ ਹਰ ਰੋਜ਼ ਜਾ ਕੇ ਪੂਜਾ ਕਰਿਆ ਕਰੇ। ਤੇ ਇੱਕ ਦਿਨ ਮੀਂਹ ਬਹੁਤ ਪੈ ਗਿਆ, ਉਹ ਨਾਲਾ ਚੜ੍ਹ ਗਿਆ, ਬ੍ਰਾਹਮਣ ਜਾ ਨਾ ਸਕਿਆ ਸ਼ਿਵ ਦਵਾਲੇ 'ਚ ਪੂਜਾ ਕਰਨ। ਉਸ ਜੁਲਾਹੇ ਨੇ ਕੀ ਕੀਤਾ, ਜਾ ਕੇ ਇੱਟ ਮਾਰਤੀ। ਸ਼ਿਵ ਜੀ ਖੁਸ਼ ਹੋ ਗਿਆ। ਮੰਦਰ ਤੋਂ ਆਵਾਜ਼ ਆਈ, ਵਰ ਮੰਗ ਲਈ ਤੂੰ Nitnem ਹੈ, ਭਾਵੇਂ ਮੇਰੇ ਇੱਟ ਹੀ ਮਾਰਦਾ ਰਿਹਾ। ਕਹਿੰਦੇ ਚੰਗਾ ਜੀ, ਮੇਰੀਆਂ ਚਾਰ ਬਾਹਾਂ ਹੋ ਜਾਣ ਤੇ ਦੋ ਮੂੰਹ ਹੋ ਜਾਣ, ਚਾਰ ਲੱਤਾਂ ਹੋ ਜਾਣ, ਵਿਚਾਲੇ ਬੈਠ ਕੇ ਦੋ ਤਾਣੀਆਂ ਬੁਣ ਸਕਿਆ ਕਰੋ। ਕਹਿੰਦੇ ਚੰਗਾ। ਇਹ ਕਹਿ ਕੇ ਜਦੋਂ ਆਇਆ ਪਿੰਡ ਵੱਲ ਨੂੰ, ਪਿੰਡ ਦੇ ਦੇਖਿਆ ਉਹ ਬਲਾ ਕੀ ਆਉਂਦੀ ਹੈ, ਇੱਟਾਂ ਨਾਲ ਹੀ ਮਾਰਤਾ ਸਾਹਿਬ ਸਿੰਘ ਜੀ। ਇਸ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ,
ਝੂਠਾ ਮੰਗਣ ਜੇ ਕੋਈ ਮੰਗੈ,
ਜੇ ਕੋਈ ਭਾਈ ਇਹੋ ਜਿਹਾ ਮੰਗਣ ਮੰਗੇ ਉਹ ਝੂਠਾ ਹੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਮੰਗਣ ਲੱਗਾ ਸੀ ਨਾ ਕੁੰਭਕਰਨ ਅਤੇ ਮੈਂ 6 ਮਹੀਨੇ ਜਾਗਦਾ ਰਹਾਂ, ਇੱਕ ਦਿਨ ਸੌਂਇਆ ਕਰਾਂ। ਉਹ ਤੋਂ ਸੁਰਤ ਵੇਖ ਕੇ ਬਾਣੀ ਨੂੰ ਐਸਾ ਪ੍ਰੇਰਤਾ, 6 ਮਹੀਨੇ ਕਹਿੰਦਾ ਸੁੱਤਾ ਰਿਹਾ ਕਰਾਂ, ਇੱਕ ਦਿਨ ਜਾਗਿਆ ਕਰਾਂ। ਇਹ ਵੀ ਜਿਹੜੀਆਂ ਮੰਗਣੀਆਂ ਝੂਠੀਆਂ ਹੀ ਹੈ। ਜੇ ਕੋਈ ਮੰਗਦਾ ਝੂਠੇ ਜਿਹੜੇ ਪਦਾਰਥ ਹੈ, ਇਹਨਾਂ ਨੂੰ ਮੰਗ ਨੂੰ ਜਿਹੜਾ ਮੰਗਦਾ ਉਹ ਵੀ ਝੂਠਾ ਹੀ ਆਪਣੀ ਨਾਸ਼ ਹੀ ਹੋ ਜਾਂਦਾ ਹੈ।
ਤਿਸ ਕਉ ਮਰਤੇ ਘੜੀ ਨਾ ਲਾਗੈ।
ਉਸ ਨੂੰ ਮਰਦਿਆਂ ਹੋਇਆ ਸਤਿਗੁਰੂ ਜੀ ਕਹਿੰਦੇ ਘੜੀ ਦੇਰ ਨਹੀਂ ਲੱਗਦੀ, ਝੱਟ ਹੀ ਉਹ ਸਮਾਪਤ ਹੋ ਜਾਂਦਾ ਹੈ। ਬੜੇ ਬੜੇ ਜਿਹੜੇ ਸਨ ਰਾਵਣ ਸੇ ਮਹਿਰਾਵਣ ਸੇ ਘਟਕਾਨੇ ਸੇ ਕਲ ਬੀਚ ਪਛਾਰੇ, ਬਾਰ ਬਨਾਦ ਅਕੰਪਨ ਸੇ ਜੁਗ ਜੰਗ ਜੁਰੇ ਜਿਨ ਸੋ ਜਮਹਾਰੇ, ਜੇ ਜੇ ਹੁਤੇ ਅਟਕੇ ਡੁਬਤੇ ਸੋ ਕਟੇ ਕਰ ਕਾਲ ਕਿਰਪਾਨ ਕੇ ਮਾਰੇ। ਤੇ ਅਸਤਾਰ ਬਲੋਕ ਕੇ ਦਾਨ ਸਿੱਧ ਵਿਖੇ ਨ ਬੂਝੇ ਬੂਢੇ ਮਸਾਕੇ, ਤਾਰ ਕੁਦਾਨ ਬਹੇ ਨ ਜਲੇ ਹੈ। ਤੇ ਅਸਤੋਰ ਬਲੋਕ ਕੇ ਦਾਰੇ ਲਾਜ ਕੋ ਛਾੜ ਕੇ ਭਾਗ ਚਲੇ ਹੈ। ਉਹ ਇਸ ਪ੍ਰਕਾਰ ਅੰਤ ਹੋ ਜਾਂਦਾ ਉਹਨਾਂ ਦਾ।
ਪਾਰ ਬ੍ਰਹਮ ਜੋ ਸਦ ਹੀ ਸੇਵੈ,
ਜਿਹੜਾ ਭਾਈ ਪਾਰਬ੍ਰਹਮ ਪਰਮੇਸ਼ਰ ਨੂੰ ਸਦਾ ਸੇਵਨ ਭਜਨ ਕਰਦਾ ਹੈ,
ਸੋ ਗੁਰ ਮਿਲ ਜੇ ਤਿਲ ਕਹਿਣਾ।
ਉਹ ਸਤਿਗੁਰਾਂ ਦੇ ਨਾਲ ਮਿਲ ਕੇ ਜਿਹੜਾ ਪਾਰਬ੍ਰਹਮ ਨੂੰ ਉਚਾਰਦਾ ਉਹਨੂੰ ਅਚਲ ਕਿਹਾ ਜਾ ਸਕਦਾ। ਬਾਕੀ ਸਭ ਜੰਮਣ ਮਰਨ ਚ ਆਉਣ ਵਾਲੇ ਹਨ।
ਪ੍ਰੇਮ ਭਗਤ ਜਿਸ ਕੈ ਮਨ ਲਾਗੀ,
ਜਿਸ ਪੁਰਖ ਦੇ ਮਨ 'ਚ ਪਰਮੇਸ਼ਰ ਦੀ ਪ੍ਰੇਮਾ ਭਗਤੀ ਲੱਗ ਗਈ ਹੈ,
ਗੁਣ ਗਾਵੈ ਅਨਦਿਨ ਨਿਤ ਜਾਗੀ।
ਉਹ ਰਾਤ ਨੂੰ ਜਾ ਕੇ ਗਿਆਨ ਵਾਸਤਾ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦਾ ਹੈ।
ਬਾਹ ਪਕੜ ਤਿਸ ਸੁਆਮੀ ਮੇਲੈ,
ਉਹਨਾਂ ਦੀ ਜੁੱਤੀ ਨੂੰ ਭੁਜਾ ਨੂੰ ਪਕੜ ਕੇ ਸੁਆਮੀ ਅਕਾਲ ਪੁਰਖ ਆਪ ਦੇ ਨਾਲ ਮੇਲ ਲੈਂਦਾ ਹੈ।
ਜਿਸ ਕੈ ਮਸਤਕ ਲਹਿਣਾ,
ਜਿਹਦੇ ਮੱਥੇ ਤੇ ਲਹਿਣਾ ਭਾਗ ਹੋਣਗੇ ਚੰਗੇ, ਉਹਨਾਂ ਨੇ ਭਾਈ ਇਹ ਲਹਿਣਾ ਇਹ ਭਾਗਾਂ ਦੇ ਨਾਲ ਉਸ ਨੂੰ ਲੈਣਾ ਕੀਤਾ, ਪ੍ਰਾਪਤ ਕੀਤਾ ਹੈ।
ਚਰਨ ਕਮਲ ਭਗਤਾਂ ਮਨ ਮਿੱਠੇ।
ਮਹਾਰਾਜ ਦੇ ਜਿਹੜੇ ਭਗਤ ਹਨ ਉਹਨਾਂ ਦੇ ਮਨ 'ਚ ਸੱਚੇ ਪਾਤਸ਼ਾਹ ਦੇ ਪਵਿੱਤਰ ਦੇ ਚਰਨ ਅਮ੍ਰਿਤ ਪ੍ਰਕਾਸ਼ ਨਾਲ ਵਸਦੇ ਹਨ।
ਬਿਨ ਪਰਮੇਸ਼ਰ ਸਗਲੇ ਮਿੱਠੇ,
ਜਿਹੜੇ ਪਰਮੇਸ਼ਰ ਤੋਂ ਬਿਨਾਂ ਕਿਸੇ ਹੋਰ ਪਾਸੇ ਲੱਗੇ ਹੈ, ਉਹ ਸਾਰੇ ਮਿੱਠੇ ਲੁੱਟੇ ਗਏ ਹਨ। ਜਿਸ ਡਾਕਟਰ ਭੁਜਨ ਮੰਗਿਆ ਸੀ ਕਿ ਮੇਰੀਆਂ ਬਾਹਾਂ ਫਰਕਦੀਆਂ, ਮੇਰੀਆਂ ਕੋਈ ਜੰਗ ਕਰਨ ਵਾਲਾ ਮਿਲੇ। ਜਿਸ ਵੇਲੇ ਸ਼ਿਵਜੀ ਨੇ ਕਿਹਾ ਚੰਗਾ ਤੇਰਾ ਜਦ ਨਿਸ਼ਾਨ ਡਿੱਗ ਪਿਆ ਉਦੋਂ ਮਿਲੂ। ਫਿਰ ਕ੍ਰਿਸ਼ਨ ਨੇ ਆ ਕੇ ਉਹਦੀਆਂ ਸਾਰੀਆਂ ਬਾਹਾਂ ਕੱਟ ਕੇ ਦੋ ਬਾਹਾਂ ਛੱਡਤੀਆਂ ਸੀ।
ਬਿਨ ਪਰਮੇਸ਼ਰ ਸਗਲੇ ਮਿੱਠੇ।
ਬਿਨਾਂ ਪਰਮੇਸ਼ਰ ਤੋਂ ਸਾਰੇ ਲੁੱਟੇ ਗਏ। ਇਸ ਪ੍ਰਕਾਰ
ਸੰਤ ਜਨਾਂ ਕੀ ਧੂੜ ਨਿਤ ਬਾਂਛੈ,
ਮਹਾਰਾਜ ਦੇ ਸੰਤ ਭਗਤਾਂ ਦੇ ਨੇ ਧੂੜ ਪ੍ਰਤੀ ਬਾਂਛਾ ਚੱਲਣਾ ਕਰੀਏ।
ਨਾਮ ਸੱਚੇ ਕਾ ਗਹਿਣਾ।
ਸੱਚੇ ਪਾਤਸ਼ਾਹ ਦਾ ਨਾਮ ਭੂਖਣੋ ਹੈ। ਇਸ ਲੋਕ ਵਿੱਚ ਗਹਿਣਾ ਕਸਣਾ, ਜਿਹੜਾ ਮਨ ਨੂੰ ਗਹਿਣ ਵਾਲਾ ਪਕੜਨ ਵਾਲਾ ਪਰਮੇਸ਼ਰ ਦਾ ਨਾਮ ਹੀ ਭੂਖਣਾ ਲੋਕ ਪਰਲੋਕ ਦਾ।
ਊਠਤ ਬੈਠਤ ਹਰ ਹਰ ਗਾਈਐ,
ਉੱਠਦੇ ਹੋਏ ਵੀ ਬਹਿੰਦੇ ਹੋਏ ਵੀ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਗਾਉਣਾ ਕਰੀਏ।
ਜਿਸ ਸਿਮਰਤ ਵਰ ਨਿਹਚਲ ਪਾਈਐ।
ਜਿਸ ਮਹਾਰਾਜ ਦੇ ਨਾਮ ਦਾ Simran ਕਰਨੇ ਕਰਕੇ ਅਚਲ ਰਹਿਣ ਵਾਲਾ ਵਰ ਅਕਾਲ ਪੁਰਖ ਵਾਹਿਗੁਰੂ ਦੇ ਭੇਦ ਹੋਇਆ ਨੂੰ ਵਰਪਤੀ ਅਕਾਲ ਮੂਰਤ ਵਰ ਪਾਇਆ ਅਵਿਨਾਸੀ, ਨਾ ਕਦੇ ਮਰੇ ਨਾ ਜਾਇਆ, ਉਸ ਰੂਪ ਦੇ ਵਰ ਨੂੰ ਪਾਈਦਾ ਹੈ।
ਨਾਨਕ ਕੋ ਪ੍ਰਭ ਹੋਏ ਦਇਆਲਾ,
ਸਤਿਗੁਰੂ ਸਾਹਿਬ ਜੀ ਸ਼ਬਦਾਂ ਦੀ ਸਮਾਪਤੀ ਕਰਦੇ ਹੋਏ ਪੰਜਵੇਂ ਪਾਤਸ਼ਾਹ ਫਰਮਾਉਂਦੇ ਹੈ, ਅੱਗੇ ਅਸ਼ਟਪਦੀਆਂ ਚੱਲਣਗੀਆਂ, ਸਾਡੇ ਤੇ ਪ੍ਰਭੂ ਜੀ ਕਿਰਪਾਲੂ ਹੋਵੋ ਆਪ।
ਤੇਰਾ ਕੀਤਾ ਸਹਿਣਾ।
ਜੋ ਆਪ ਜੀ ਕਰੋ ਮਹਾਰਾਜ ਉਹਨੂੰ ਸਹਾਰੀਏ ਅਸੀਂ। ਜਰਨ ਸ਼ਕਤੀ ਸਾਡੇ ਕੋਲ ਧੰਨ ਗੁਰੂ ਅਰਜਨ ਸਾਹਿਬ ਅਜਰ ਜਰਨਾ ਏਡਾ ਟੁੱਟੀਆਂ ਲੋਹਾਂ ਤੇ ਬੈਠ ਕੇ ਕਿਸੇ ਨੂੰ ਸਰਾਫ ਨਾ ਦੇਣਾ, ਗਰਮ ਰੇਤੇ ਪਵਾ ਕੇ ਫੇਰ ਵੀ ਪ੍ਰਸੰਨ ਰਹਿਣਾ, ਉੱਭਰਦੀਆਂ ਦੇਗਾਂ 'ਚ ਬੈਠ ਕੇ ਵੀ ਹਰਿਮੰਦਰ ਸਾਹਿਬ ਹਰ ਕੀ ਪੌੜੀ ਨੂੰ ਬੈਠੇ ਰਹਿਣਾ, ਇਹ ਸਭਾਂ ਦੀਆਂ ਵਡਿਆਈਆਂ ਹਨ। ਆਪ ਜਰ ਕੇ ਸਾਨੂੰ ਇਹ ਬਾਤ ਦੱਸੀ ਹੈ ਕਿ ਮਹਾਰਾਜ ਸਾਹਿਬ ਦਾ ਭਾਈ ਜੋ ਪਰਮੇਸ਼ਰ ਕਰੇ ਉਹਨੂੰ ਸਹਾਰਨਾ ਜਰਨ ਸ਼ਕਤੀ ਹੋਣੀ ਚਾਹੀਦੀ ਹੈ, ਉਸ ਨੂੰ ਜਾਂਚ ਪ੍ਰਸੰਨ ਰਹਿਣਾ ਚਾਹੀਦਾ ਹੈ। ਮਨ ਦੇ ਦੋਸ਼ ਕਰਕੇ ਮਹਾਰਾਜ ਨੂੰ ਦੋਸ਼ ਨਹੀਂ ਰੋਕਣੇ ਚਾਹੀਦੇ ਵੀ ਹੇ ਪਰਮੇਸ਼ਰ ਤੈਂ ਸਾਡੇ ਨਾਲ ਕਿਉਂ ਕੁਨਿਆਂ ਕੀਤਾ, ਜੋ ਵਾਹਿਗੁਰੂ ਨੇ ਕੀਤਾ ਉਹਨੂੰ ਜਰਨ ਸ਼ਕਤੀ ਨਾਲ ਸਹਾਰ ਕੇ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।
ਊਠਤ ਬੈਠਤ ਹਰ ਹਰ ਗਾਈਐ, ਜਿਸ ਸਿਮਰਤ ਵਰ ਨਿਹਚਲ ਪਾਈਐ। ਨਾਨਕ ਕੋ ਪ੍ਰਭ ਹੋਏ ਦਇਆਲਾ, ਤੇਰਾ ਕੀਤਾ ਸਹਿਣਾ।
ਤੇਰਾ ਕੀਤਾ ਸਹਿ। ਵਾਹਿਗੁਰੂ ਜੀ ਕਾ ਖਾਲਸਾ।